ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੋ ਐਸਐਸਪੀ ਸਾਹਿਬ ਸ਼੍ਰੀ ਗੁਰਨੀਤ ਖੁਰਾਣਾ ਆਈਪੀਐਸ, ਐਸਐਸਪੀ ਰੂਪਨਗਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੋਰਿੰਡਾ ਸਦਰ ਦੀ ਟੀਮ ਵੱਲੋਂ ਇੱਕ ਜਿਹੜਾ ਨਸ਼ਾ ਵੇਚਦਾ ਸੀਗਾ ਸੁਰਜੀਤ ਨਗਰ ਦਾ, ਉਹ ਸੁਰਜੀਤ ਨਗਰ ਦਾ ਜਿਹੜਾ ਹੈਗਾ ਇੱਕ ਦੋਸ਼ੀ, ਉਹ ਅਸੀਂ ਫੜਿਆ 12 ਗ੍ਰਾਮ, ਉਹ ਸਿਟੀ ਮੋਰਿੰਡੇ 'ਤੇ ਪਰਚਾ ਦਿੱਤਾ ਹੈ ਇੰਸਪੈਕਟਰ ਸੁਨੀਲ ਵੱਲੋਂ। ਤੇ ਇੱਕ ਜਿਹੜਾ ਹੈਗਾ ਦੋਸ਼ੀ ਸਦਰ ਮੋਰਿੰਡੇ ਦੀ ਟੀਮ ਨੇ ਫੜਿਆ ਹੈਗਾ। ਉਹਨਾਂ ਕੋਲੋਂ 10 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ ਤੇ ਇਹ ਸਾਡੇ ਦੋ ਪਰਚੇ ਹੈਗੇ ਆ ਕਿ ਐਨਡੀਪੀਐਸ ਦੇ। ਇਸ ਤੋਂ ਇਲਾਵਾ ਇੱਕ ਬਰਨਾਲੇ ਏਰੀਏ ਦੇ ਸੀਗੇ ਚਾਰ ਨੌਜਵਾਨ, ਉਹ ਸਾਡੇ ਏਰੀਏ ਦੇ ਵਿੱਚ ਆ ਕੇ ਉਹਨਾਂ ਨੇ ਧਨੌਰੀ ਪਿੰਡ ਦੇ ਨੇੜੇ ਲੜਕਿਆਂ ਤੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ। ਫੋਨ ਖੋਹ ਰਹੇ ਸੀ, ਫੋਨ ਖੋਹ ਕੇ ਉਹ ਚਰੀ 'ਚ ਵੜ ਗਏ। ਸਾਡੀ ਟੀਮ ਨੂੰ ਫੋਨ ਕੀਤਾ, ਸਾਡੀ ਟੀਮ ਉਹ ਮੌਕੇ ਤੇ ਪਹੁੰਚੀ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ, ਤੇ ਉਹ ਪਿੰਡ ਦੇ ਲੋਕਾਂ ਦੀ ਮਦਦ ਨਾਲ ਤੇ ਸਾਡੀ ਟੀਮ ਦੇ ਮਦਦ ਨਾਲ ਉੱਥੋਂ ਚਾਰ ਨੌਜਵਾਨਾਂ ਨੂੰ ਫੜਿਆ ਗਿਆ। ਉਹਨਾਂ ਕੋਲੋਂ ਉਹਨਾਂ ਫੜ ਕੇ ਉਹਨਾਂ ਤੇ ਪਰਚਾ ਦਿੱਤਾ ਹੈ। ਅੱਗੇ ਸਾਡੀ ਦੌਰਾਨੇ ਤਫਤੀਸ਼ ਉਹਨਾਂ ਕੋਲੋਂ ਜਿਹੜੀ ਇੱਕ ਕਾਰ ਮਿਲੀ ਹੈ, ਉਹ ਸਾਨੂੰ ਪਤਾ ਲੱਗਿਆ ਹੈਗਾ ਉਹ ਧੂਰੀ ਸਿਟੀ ਦੇ ਵਿੱਚੋਂ ਚੋਰੀ ਹੋਈ ਸੀ। ਉੱਥੋਂ ਦੀ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੇ ਦੱਸਿਆ ਵੀ ਚੋਰੀ ਹੋਈ ਹੈ। ਇੱਕ ਤਾਂ ਉਹ ਬਰਾਮਦ ਹੋ ਗਈ ਹੈ। ਉਸ ਤੋਂ ਬਾਅਦ ਉਸ ਕਾਰ ਦੇ ਵਿੱਚ ਦੋ ਫੋਨ ਚੋਰੀ ਕੀਤੇ ਹੋਏ ਮਿਲੇ ਹੈਗੇ, ਜਿਹੜੇ ਧੂਰੀ ਏਰੀਏ ਦੇ ਵਿੱਚੋਂ ਚੋਰੀ ਕਰਕੇ ਇਹ ਜਾ ਰਹੇ ਸੀ, ਉਹਨਾਂ ਦੀ ਗੱਡੀ ਚੋਂ ਬਰਾਮਦ ਹੋਏ। ਇਸ ਤੋਂ ਇਲਾਵਾ ਸਦਰ ਮੋਰਿੰਡਾ ਦੇ ਏਰੀਏ ਦੇ ਵਿੱਚ ਇੱਕ ਲੜਕੀ ਹੈਗੀ ਹੈ, ਸਧਾਰਨ ਲੜਕੀ ਹੈ। ਸਧਾਰਨ ਲੜਕੀ ਦੇ ਘਰ ਦੇ ਵਿੱਚ ਉਹਦਾ ਸ਼ਰੀਕੇ ਚੋਂ ਭਰਾ ਲੱਗਦਾ ਸੀਗਾ, ਉਹ ਦਾਖਲ ਹੋ ਕੇ ਉਹਦੇ ਨਾਲ ਉਹਨੇ ਰੇਪ ਕੀਤਾ ਹੈਗਾ ਤੇ ਲੜਕੀ ਦਾ ਮੌਕੇ ਤੇ ਭਰਾ ਪਹੁੰਚ ਗਿਆ ਸੀਗਾ, ਜਿਹਨੇ ਮੌਕੇ ਤੇ ਉੱਥੇ ਲੜਕਾ ਸੀ ਜਿਹੜਾ ਉਹ ਘਰੋਂ ਭੱਜ ਗਿਆ। ਉਹਨੂੰ ਵੀ ਸਾਡੀ ਐਸਐਚਓ ਮੋਰਿੰਡਾ ਦੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ ਹੈਗਾ। ਸੋ ਚਾਰ ਲੜਕੇ ਜਿਹੜੇ ਸਨੈਚਿੰਗ ਕਰਨ ਆਏ ਸੀ ਬਰਨਾਲੇ ਦੇ ਏਰੀਏ ਦੇ, ਕਾਰ ਵਿਦ ਫੋਨ ਉਹ ਰਿਕਵਰ ਕੀਤੇ ਹੈਗੇ। ਦੋ ਪਰਚੇ ਅਸੀਂ ਐਨਡੀਪੀਐਸ ਦੇ ਦਿੱਤੇ ਹੈਗੇ ਤੇ ਉਹਦੇ ਚ ਵੱਖ-ਵੱਖ ਰਿਕਵਰੀ ਹੋਈ ਹੈ।
ਇਹ ਜਿਹੜੇ ਬਰਨਾਲੇ ਤੋਂ ਫੜੇ ਆ, ਉਹਨਾਂ ਤੇ ਕੋਈ ਪਹਿਲਾਂ ਵੀ?
ਉਹਨਾਂ ਤੇ, ਹਾਂ, ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਹੈਗੇ। ਉਹਨਾਂ ਨੂੰ ਅੱਜ ਅਸੀਂ, ਉਹਨਾਂ ਤੇ ਲੁੱਟਾਂ ਖੋਹਾਂ ਦੇ ਪਰਚੇ ਹੈਗੇ ਆ, ਚੋਰੀਆਂ ਦੇ ਵੀ ਹੈਗੇ, ਤੇ ਉਹਨਾਂ ਨੂੰ ਅੱਜ ਅਸੀਂ ਪੇਸ਼ ਕਰਾਂਗੇ ਅਦਾਲਤ ਦੇ ਵਿੱਚ, ਰਿਮਾਂਡ ਲੈ ਕੇ ਅੱਗੇ ਉਹਨਾਂ ਤੋਂ ਪੁੱਛਗਿੱਛ ਜਾਰੀ ਹੈ, ਕੋਈ ਤਫਤੀਸ਼ ਜਾਰੀ ਹੈ, ਕੋਈ ਹੋਰ ਉਹਨਾਂ ਨੇ ਕਿਹੜੇ ਕਿਹੜੇ ਕ੍ਰਾਈਮ ਕੀਤੇ ਹੈਗੇ।
ਕੋਈ ਹੋਰ ਨਸ਼ੇ ਵਗੈਰਾ ਦਾ ਤਾਂ ਨਹੀਂ ਆਦੀ ਹੈਗੇ ਬੰਦੇ ਇਹ?
ਇਹ ਨਹੀਂ, ਇਹਨਾਂ ਤੇ ਨਸ਼ੇ ਵਾਲਾ ਜੇ ਨਹੀਂ ਪਤਾ ਲੱਗਿਆ, ਪਰ ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਹੈਗੇ ਆ, ਚੋਰੀਆਂ ਦੇ ਵੀ ਹੈਗੇ ਆ ਤੇ ਖੋਹਾਂ ਦੇ ਵੀ ਹੈਗੇ ਆ।
ਉਹਨਾਂ ਕੋਲੋਂ ਸਰ ਕੀ ਬਰਾਮਦ ਹੋਇਆ?
ਇੱਕ ਕੋਲੋਂ 12 ਗ੍ਰਾਮ ਹੈ, 12 ਗ੍ਰਾਮ ਨਸ਼ੀਲਾ ਪਾਊਡਰ ਹੈ, ਇੱਕ ਕੋਲੋਂ 10 ਗ੍ਰਾਮ ਹੈ। ਇੱਕ ਤਾਂ ਲੋਕਲ ਹੀ ਹੈਗਾ ਮੋਰਿੰਡੇ ਸ਼ਹਿਰ ਦਾ। ਤੇ ਪਹਿਲਾਂ ਵੀ ਤੁਹਾਨੂੰ ਪਤਾ ਹੋਣਾ, ਪਿਛਲੇ ਦਿਨੀਂ ਇਹ ਸੰਤ ਨਗਰ ਦੇ ਵਿੱਚ ਅਸੀਂ ਫੜੇ ਸੀ, ਉੱਥੇ ਕਾਫੀ ਲੋਕਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਸੀ ਵੀ ਇਹ ਚੰਗਾ ਕੰਮ ਕੀਤਾ। ਉਸੇ ਏਰੀਏ ਦੇ ਵਿੱਚੋਂ ਇੱਕ ਹੋਰ ਬੰਦਾ ਫੜਿਆ ਹੈਗਾ ਜਿਹੜਾ ਸਿਟੀ ਮੋਰਿੰਡੇ ਵੱਲੋਂ, ਤੇ ਸਦਰ ਵਾਲਾ ਜਿਹੜਾ ਉਹ ਇਹਨਾਂ ਦੇ ਆਪਦੇ ਪਿੰਡ ਕੋਟਲੀ, ਪਿੰਡ ਕੋਟਲੀ ਦਾ ਹੈਗਾ, ਉਹ ਲੋਕਲ ਹੈਗਾ। ਇਹ ਵੀ ਸਾਡੇ ਕੋਲ ਇਨਪੁਟ ਆਈ ਸੀ, ਲੋਕਾਂ ਨੇ ਦੱਸਿਆ ਸੀਗਾ ਕਿ ਜਿਹੜਾ ਇਹ ਨਸ਼ਾ ਕਰਦਾ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਤੇ ਉਹਨਾਂ ਦੇ ਗਰੁੱਪ ਵੀ ਬਣਾਏ ਹੋਏ ਨੇਗੇ। ਉਹਨਾਂ ਨੂੰ ਅਸੀਂ ਆਪਣਾ ਨੰਬਰ ਵੀ ਸ਼ੇਅਰ ਕੀਤਾ ਹੈਗਾ। ਸਾਨੂੰ ਨਵੇਂ ਸਮੇਂ-ਸਮੇਂ ਤੇ ਉਹ ਗਰੁੱਪ ਰਾਹੀਂ ਵੀ ਦੱਸਦੇ ਆ। ਕਈ ਵਾਰੀ ਲੋਕ ਝਿਜਕ ਜਾਂਦੇ ਆ ਕਿ ਗਰੁੱਪ 'ਚ ਮੈਸੇਜ ਪਾਉਣ ਤੋਂ, ਤਾਂ ਸਾਨੂੰ ਪਰਸਨਲੀ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਨੂੰ ਫੋਨ ਕੀਤਾ, ਸਾਡੇ ਕੋਲ ਇਨਪੁਟ ਆਈ ਸੀ ਕਿ ਇਹ ਬੰਦਾ ਜਿਹੜਾ ਹੈਗਾ ਨਸ਼ਾ ਵੇਚਦਾ ਬਾਹਰੋਂ ਲਿਆ ਕੇ। ਤਾਂ ਉਹ ਸਾਨੂੰ ਇਹ ਬੜਾ ਸਹਿਯੋਗ ਮਿਲ ਰਿਹਾ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਉਹਨਾਂ ਨੂੰ ਬੜਾ ਸਹਿਯੋਗ ਮਿਲ ਰਿਹਾ। ਉਹ ਅਸੀਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਹੋਰ ਵੀ ਸਾਡੇ ਮੋਰਿੰਡੇ ਸ਼ਹਿਰ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਇਦਾਂ ਦਾ ਹੈਗਾ, ਸਾਨੂੰ ਆ ਕੇ ਦੱਸਣ, ਅਸੀਂ ਉਹਨਾਂ ਦਾ ਬਿਲਕੁਲ ਨਾਂ, ਉਹਨਾਂ ਦਾ ਪਤਾ ਗੁਪਤ ਰੱਖਾਂਗੇ। ਕਿਸੇ ਤਰ੍ਹਾਂ ਦੀ ਉਹਨੂੰ ਬਲਕਿ ਅਸੀਂ ਸਨਮਾਨਿਤ ਕਰਾਵਾਂਗੇ। ਜਿਵੇਂ ਇਸ ਵਾਰ ਜਿਹੜੀ ਹੁਣ ਬੰਦਿਆਂ ਖੋਹ ਕੀਤੀ ਸੀਗੀ, ਇੱਥੇ ਆਏ ਸੀਗੇ ਕਾਰ ਤੇ ਬਰਨਾਲੇ ਵਾਲੇ, ਉਹ ਸਾਡੀ ਕੋਸ਼ਿਸ਼ ਇਹ ਆ ਬਸ ਅਸੀਂ ਉਹਨਾਂ ਨੂੰ ਜਿਹੜੇ ਬੰਦੇ ਨੇ ਸਾਨੂੰ ਫੜਵਾਏ ਨੇ, ਦੱਸਿਆ ਹੈਗਾ, ਅਸੀਂ ਸਬ ਡਿਵੀਜ਼ਨ ਲੈਵਲ ਤੇ ਜਾਂ 15 ਅਗਸਤ ਤੇ ਉੱਥੇ ਰੋਪੜ ਉਹਨਾਂ ਨੂੰ ਸਨਮਾਨਿਤ ਕਰੀਏ, ਤਾਂ ਜੋ ਇਹੀ ਮੈਸੇਜ ਆਵੇ ਕਿ ਇਹ ਨਹੀਂ ਹੈਗਾ ਜੇ ਕੋਈ ਸਾਨੂੰ ਜਾਣਕਾਰੀ ਦੱਸਦਾ ਉਹਨੂੰ ਅਸੀਂ ਗਵਾਹ ਰੱਖਾਂਗੇ, ਉਹਦਾ ਨਾਂ ਪਤਾ ਬਿਲਕੁਲ ਗੁਪਤ ਰੱਖਿਆ ਜਾਏਗਾ।
ਸਰ, ਕਿੰਨੇ ਪਿੰਡਾਂ 'ਚ ਬਣੀ ਹੈ ਸਬ ਡਿਫੈਂਸ ਕਮੇਟੀ ਸਰ?
ਸਰ, ਟੋਟਲ ਸਾਡੇ ਜਿਹੜੇ 15 ਵਾਰਡ ਨੇ ਸ਼ਹਿਰ ਮੋਰਿੰਡੇ ਦੇ, 15 ਵਾਰਡਾਂ 'ਚ ਬਣਾਈਆਂ ਨੇ, 20 ਸਿਟੀ ਦੇ ਪਿੰਡ ਨੇ ਉਹਨਾਂ 'ਚ ਬਣਾਈਆਂ ਨੇ, 39 ਜਿਹੜੇ ਹੈਗੇ ਆ ਕਿ 39 ਪਿੰਡ ਸਦਰ ਦੇ ਹੈਗੇ, ਸਾਰੇ ਪਿੰਡਾਂ 'ਚ ਬਣਾਈਆਂ ਨੇਗੀਆਂ। ਇਹ ਤਾਂ ਅਸੀਂ ਆਪ ਜਾ ਕੇ ਉਹਨਾਂ ਨੂੰ ਰਿਕੁਐਸਟ ਕਰਕੇ ਬਣਾਈਏ, ਪਰੰਤੂ ਹੁਣ ਦੇਖੋ ਦੇਖੀ ਲੋਕ ਆਪ ਵੀ ਸਾਨੂੰ ਹੋ ਰਹੇ ਨੇ ਵੀ ਅਸੀਂ ਕਮੇਟੀ 'ਚ ਇਨਵੋਲਵ ਹੋਈਏ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਵੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ। ਤੁਹਾਡੇ ਰਾਹੀਂ ਇਹ ਮੈਸੇਜ ਹੈ, ਡਰਨ ਦੀ ਲੋੜ ਨਹੀਂ। ਕੋਈ ਇਹ ਨਾ ਸੋਚਣ ਵੀ ਅਸੀਂ ਕਿਸੇ ਦੇ ਨਾਲ ਕਿਸੇ ਦੀ ਦੁਸ਼ਮਣੀ ਪਵਾ ਰਹੇ ਹਾਂ। ਉਹਨਾਂ ਦਾ ਨਾਂ ਪਤਾ ਬਿਲਕੁਲ ਗੁਪਤ ਰੱਖਿਆ ਜਾਏ। ਧੰਨਵਾਦ।